ਲਓ ਜੀ, ਫੂਡ ਸਾਡਾ ਆ ਗਿਆ। ਫੂਡ ਸਾਨੂੰ ਦੇ ਦਿੱਤਾ air india ਵਾਲਿਆਂ ਨੇ। ਦੇਖਦੇ ਆ ਖੋਲ ਕੇ ਕੀ ਕੀ ਆ। airport ਦੇ ਅੰਦਰ ਦੇਖੋ ਕਿੰਨਾ ਸੋਹਣਾ ਦਰਬਾਰ ਸਾਹਿਬ ਬਣਾਇਆ ਇਹਨਾਂ ਨੇ। ਲਓ ਜੀ, ਸਾਹਮਣੇ ਲੱਗਾ ਜਹਾਜ਼ ਆਪਣਾ air india ਵਾਲਿਆਂ ਦਾ। ਉਹ ਵੀ ਸੀਟ ਖਾਲੀ ਮਿਲੀ ਆ, ਉਹ ਵੀ ਸੀਟ, ਸਾਰੀਆਂ ਸੀਟਾਂ ਖਾਲੀਆਂ। ਮੈਂ ਲੰਮੇ ਪੈ ਕੇ ਜਾਵਾਂ। ਉਹ ਜੀ, ਹੁਣ ਅਸੀਂ ਆ ਗਏ ਆ ਜਹਾਜ਼ ਦੇ ਬਾਥਰੂਮ 'ਚ ਤੇ ਮੈਂ ਤੁਹਾਡਾ ਆਪਣਾ ਉਹ ਉੱਤੇ ਫੌਜੀ ਲਾ ਕੇ ਕਰਦਾ ਵਾ ਬੋਰਡਿੰਗ ਸਕੈਨ, ਨਾਲੇ ਪਾਸਪੋਰਟ ਦੇਖਦਾ ਤੇ ਉਸ ਤੋਂ ਅੱਗੇ ਜਾਂਦੇ ਆ। ਇਹਦੀ ਸਟੈਂਪ ਲੱਗ ਗਈ ਆ ਤੇ ਗੇਟ ਨੰਬਰ ਹੈਗਾ ਤੇ ਸਾਡਾ 69B। ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਅੱਜ ਦੇ ਮੇਰੇ ਨਵਾਂ ਵਲੌਗ ਤੇ। ਅੱਜ ਅਸੀਂ ਚੱਲੇ ਆ ਅੰਮ੍ਰਿਤਸਰ airport ਤੇ ਸ੍ਰੀ ਗੁਰੂ ਰਾਮਦਾਸ ਜੀ ਤੇ। ਅੱਜ ਮੇਰੀ ਫਲਾਈਟ ਹੈਗੀ ਆ ਅੰਮ੍ਰਿਤਸਰ ਤੋਂ ਬੰਬੇ ਦੀ ਤੇ ਬੰਬੇ ਤੋਂ ਸਿੱਧੀ ਦੁਬਈ ਦੀ। ਤੇ ਇਮੀਗ੍ਰੇਸ਼ਨ ਦੇ ਵਿੱਚ ਕੀ ਸਵਾਲ ਪੁੱਛਦੇ ਨੇ ਟੂਰਿਸਟ ਵੀਜ਼ੇ ਤੇ, ਸਾਰੀ ਅਪਡੇਟ ਦਵਾਂਗਾ। ਸਾਨੂੰ ਕਿੰਨਾ ਕੈਸ਼ ਚਾਹੀਦਾ ਸਾਡੇ ਨਾਲ, ਸਾਰੀ ਅਪਡੇਟ ਦਵਾਂਗੇ, ਵੀਡੀਓ ਦੇ ਵਿੱਚ ਬਣੇ ਰਹੋ। ਸਮਾਨ ਅਸੀਂ ਕਰ ਲਿਆ ਆਪਣਾ ਪੈਕ। ਇੱਕ ਬੈਗ ਇਹ ਹੋ ਗਿਆ, ਇੱਕ ਇਹ ਹੋ ਗਿਆ, ਦੋ ਬੈਗ, ਤੀਜਾ ਇਹ ਹੋ ਗਿਆ ਛੋਟੀ ਜਿਹੀ, ਇਹਦੇ ਵਿੱਚ ਆਪਾਂ ਪਾਸਪੋਰਟ ਰੱਖਣੇ ਆ। ਪੂਰਾ ਕੰਮ ਰੈਡੀ ਆ। ਮੋਬਾਈਲ ਮਬੂਲ ਜਿੰਨੇ ਵੀ ਹੈਗੇ ਨਾਲ ਲੈ ਲਏ ਆ ਵੀਡੀਓ ਬਣਾਉਣ ਵਾਸਤੇ। ਤੇ ਮਿਲਦੇ ਆ ਤੁਹਾਨੂੰ, ਵਲੋਗ ਵਿੱਚ ਬਣੇ ਰਹੋ। ਰਸਤੇ ਵਿੱਚੋਂ ਅਸੀਂ ਲੈ ਲਿਆ ਕਰਮਪਾਲ ਸਿੰਘ ਨੂੰ। ਦੇਖੋ ਜੀ, ਮੈਨੂੰ ਨਾਲ ਜਾਣ ਕੇ ਛੱਡਣ। ਕਰਮਪਾਲ ਲਿਆ ਅਸੀਂ ਬਿਠਾਲ ਆਪਣੇ ਨਾਲ, ਕਹਿੰਦਾ ਵੀਰ ਜਿੱਦਣ ਜਾਣਾ ਵਾ ਤੇ ਮੈਨੂੰ ਦੱਸ ਕੇ ਮੈਂ ਤੇਰੇ ਨਾਲ ਜਾਣਾ ਵਾ। ਹਾਂਜੀ, ਠੀਕ ਠਾਕ ਹੋ?
ਮੈਂ ਵਧੀਆ ਬਿਲਕੁਲ, ਤੁਸੀਂ ਸੁਣਾਓ ਕਿੱਦਾਂ?
ਪਹਿਲਾਂ ਮੈਨੂੰ ਘਲਾਦਾ ਲੱਗਾ ਤੇ ਆਪ ਤੂੰ ਇੱਥੇ ਆ ਪਿੰਡ।
ਬਸ ਆ ਗਏ ਵੀ, 2 ਦਿਨ ਰੁਕੋ ਬਸ।
ਇਹਦੀ ਵੀ ਦੋਹਾਂ ਦਿਨਾਂ ਬਾਅਦ ਨਾ ਫਲਾਈਟ ਹੈ ਇਹਦੀ ਵੀ। ਤੇ ਚੱਲੇ ਆ ਜੀ।
ਤੁਸੀਂ ਇੱਕੋ ਥਾਂ ਜਾਣਾ ਸੀ ਭਾਜੀ।
ਪਿੰਡ ਸਾਡਾ ਵੇਖ ਲਓ, ਇਹ ਪਿੰਡ ਸਾਡਾ ਹੈਗਾ ਤਲਵੰਡੀ Goraya, ਗੁਰਦਾਸਪੁਰ ਜ਼ਿਲ੍ਹਾ। ਤੇ ਹਾਂਜੀ, ਅਸੀਂ ਪਹੁੰਚ ਗਏ ਹਾਂ ਅੰਮ੍ਰਿਤਸਰ airport ਤੇ। ਤਕਰੀਬਨ ਸਾਨੂੰ 1 ਘੰਟਾ ਤੇ 30 ਮਿੰਟ ਲੱਗ ਗਏ ਸਾਡੇ ਪਿੰਡ ਡੇਰਾ ਬਾਬਾ ਨਾਨਕ ਤੋਂ। ਤੇ ਤੁਸੀਂ ਦੇਖੋ, ਅਸੀਂ ਇੱਥੋਂ ਹੁਣ ਆਪਾਂ ਰਾਈਟ ਕਰਨਾ ਵਾ airport ਨੂੰ। ਦੇਖ ਧਿਆਨ ਨਾਲ, ਇੱਕ ਇੱਧਰੋਂ ਬਹੁਤ ਗੱਡੀਆਂ ਆਉਂਦੀਆਂ ਨੇ, ਇੱਥੋਂ ਬਿਲਕੁਲ ਧਿਆਨ ਨਾਲ ਮੋੜਨਾ ਤੁਸੀਂ ਜਦੋਂ ਵੀ ਆਪਾਂ ਰਾਈਟ ਨੂੰ ਹੋਣਾ ਨਾ, ਬਿਲਕੁਲ ਧਿਆਨ ਨਾਲ। ਦੇਖੋ, ਵੱਡੇ ਟਰੱਕ ਵੀ ਆਉਂਦੇ ਨੇ, ਕੋਈ ਸਿਗਨਲ ਕੋਈ ਹੈ ਨਹੀਂ ਇੱਥੇ ਟ੍ਰੈਫਿਕ ਵਾਸਤੇ, ਇਸ ਕਰਕੇ ਧਿਆਨ ਨਾਲ। ਤੇ ਆ ਗਏ ਆ ਜੀ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਹਵਾਈ ਅੱਡੇ ਤੇ। ਬਹੁਤ ਸਾਥ ਦਿੱਤਾ ਸਾਡਾ airport ਨੇ, ਕਿਉਂਕਿ ਸਾਨੂੰ ਬਹੁਤ ਲਾਗੇ ਪੈਂਦਾ ਵਾ। ਹਾਂਜੀ,
ਜਾਵੇਂ ਆ ਭੈਣ ਚੋਦਾ ਤੇਰੀ ਮਾਂ ਤੈਨੂੰ।
ਟਿਕਟ ਲਈ ਨਹੀਂ ਮਾਮਾ ਭਾਈ, ਗੱਡੀ ਦੀ ਸ਼ਿਕਾਇਤ ਕਰ ਦੇਣਾ।
ਆ ਉਹ ਨਹੀਂ ਪਤਾ।
ਚਲ ਕੋਈ ਗੱਲ ਨਹੀਂ। ਆ ਗਏ ਆ ਜੀ ਅਸੀਂ airport ਤੇ। ਤੁਸੀਂ ਦੇਖੋ airport ਕਿੰਨਾ ਸੋਹਣਾ ਅੰਮ੍ਰਿਤਸਰ ਦਾ airport ਬਣਿਆ ਵਾ।
ਦੋ ਨੰਬਰ ਮੈਂ
ਹੁਣ ਅਸੀਂ ਸਿੱਧੀ ਗੱਡੀ ਉੱਥੇ ਲੈ ਜਾਵਾਂਗੇ ਜਿੱਥੇ ਸਾਨੂੰ ਮਤਲਬ ਟਰੋਲੀ ਮਿਲਦੀ ਹੈ ਸਮਾਨ ਰੱਖਣ ਵਾਸਤੇ।
ਜਹਾਜ਼ ਗਾਜੀ।
ਜਹਾਜ਼ ਲਾ ਕੇ ਲੈ ਜਾਓ ਸਿੱਧੀ।
ਸਿੱਧੀ ਜਹਾਜ਼ ਲਾ ਕੇ ਜਾਣਾ ਵੀਰ ਤੂੰ।
ਆਪਾਂ ਆਪ ਨਵੀਂ ਬਣੀ ਆ ਨਾ ਗੱਡੀਆਂ ਗੁੱਡੀਆਂ ਲਾਉਣ ਵਾਸਤੇ ਹੁਣ ਪਾਰਕਿੰਗ।
ਦੇਖੋ ਕਿੰਨੀਆਂ ਇੱਥੇ ਟੈਕਸੀਆਂ ਵੀ ਆ। ਦੇਖੋ ਆਹ ਨਵੀਂ ਜਿੰਨੀ ਪਾਰਕਿੰਗ ਬਣੀ ਨਾ ਸਾਰੀ, ਉਹ ਨਵੀਂ ਬਣੀ। ਪਹਿਲਾਂ ਜਦੋਂ ਅਸੀਂ ਆਉਂਦੇ ਹੁੰਦੇ ਉਦੋਂ ਨਹੀਂ ਹੈਗੀ। ਇੱਕ ਵਾਰੀ ਸਾਡਾ ਬਾਹਰ ਬੈਗ ਚੈੱਕ ਹੋ ਗਿਆ ਤੇ ਇੱਕ ਵਾਰੀ ਨਾਲ ਹੀ ਏਅਰ ਇੰਡੀਆ ਵਾਲੇ ਆਪਣਾ ਵੱਖਰਾ ਵੀ ਕਰਦੇ ਨੇ। ਦੇਖੋ ਮਸ਼ੀਨ ਚੱਲਣ ਲੱਗੀ ਇੱਥੇ ਸਾਡਾ ਫਿਰ ਦੁਬਾਰੇ ਹੋਊਗਾ ਚੈਕਿੰਗ ਬੈਗਾਂ ਦੀ। ਸਾਹਮਣੇ ਤੁਸੀਂ ਐਕਸਚੇਂਜ ਕਰ ਸਕਦੇ ਹੋ, ਮਨੀ ਐਕਸਚੇਂਜ ਕਰ ਸਕਦੇ ਹੋ। ਤੇ ਇੱਧਰਲੀ ਸਾਈਡ ਤੇ ਹੈਗਾ ਵਾ ਸਾਹਮਣੇ ਏਅਰ ਇੰਡੀਆ ਐਕਸਪ੍ਰੈਸ ਆ, ਪਰ ਅਸੀਂ ਜਾਣਾ ਵਾ ਏਅਰ ਇੰਡੀਆ ਤੇ। ਏਅਰ ਇੰਡੀਆ ਦਾ ਕਾਊਂਟਰ ਲੈਂਦੇ ਆ ਪਹਿਲਾਂ, ਆਪਣਾ ਬੈਗ ਨਹੀਂ ਆਉਣ ਡਿਆ ਅੰਦਰੋਂ, ਬੈਗ ਆਉਂਦਾ ਤਾਂ ਫਿਰ ਜਾਂਦੇ ਆ। Airport ਦੇ ਅੰਦਰ ਦੇਖੋ ਕਿੰਨਾ ਸੋਹਣਾ ਦਰਬਾਰ ਸਾਹਿਬ ਬਣਾਇਆ ਇਹਨਾਂ ਨੇ। ਸਾਰੇ airport ਦੇ ਅੰਦਰ ਇੱਥੇ ਸੈਂਟਰ ਦੇ ਵਿੱਚ ਬਣਾਇਆ ਵਾ। ਤੁਹਾਨੂੰ ਦਿਖਾਉਣਾ ਵੀਡੀਓ ਵਿੱਚ, ਦੇਖਿਓ। ਤੇ 24 ਘੰਟੇ ਇੱਥੇ ਗੁਰਬਾਣੀ ਜਿਹੜੀ ਹੈ ਨਾ ਚੱਲਦੀ ਚੱਲਦੀ ਰਹਿੰਦੀ ਹੈ। ਕਿੰਨਾ ਸੋਹਣਾ ਬਣਾਇਆ। ਚਲੋ ਚੱਲਦੇ ਹਾਂ ਜੀ ਹੁਣ ਇਮੀਗ੍ਰੇਸ਼ਨ ਵੱਲ ਨੂੰ। ਤੇ ਜੀ ਇਹ ਵਾਲੀ ਲਾਈਨ ਦੇ ਵਿੱਚ ਜਿਹੜੀ ਆ ਇਹ ਏਅਰ ਇੰਡੀਆ ਐਕਸਪ੍ਰੈਸ ਆ, ਉਹ ਜਿਹੜੀ ਲਾਸਟ ਤੇ ਆ ਉਹ ਇੰਡੀਗੋ ਦੀ ਆ, ਤੇ ਸਾਡੀ ਜਿਹੜੀ ਏਅਰ ਇੰਡੀਆ ਵਾ ਉਹ ਇਸ ਤਰਫ ਆ। ਤਿੰਨ ਤਿੰਨ ਫਲਾਈਟਾਂ, ਯਾਨੀ ਕਿ ਤਿੰਨ, ਇਹ ਏਅਰ ਇੰਡੀਆ ਐਕਸਪ੍ਰੈਸ ਹੋ ਗਿਆ, ਇੰਡੀਗੋ ਤੇ ਏਅਰ ਇੰਡੀਆ। ਤੇ ਇਮੀਗ੍ਰੇਸ਼ਨ ਸਾਡੀ ਹੋ ਗਈ ਹੈ ਕਲੀਅਰ। ਕੁਛ ਜ਼ਿਆਦਾ ਸਵਾਲ ਨਹੀਂ ਪੁੱਛੇ, ਤੁਹਾਨੂੰ ਦੱਸਾਂਗਾ ਕੀ ਕੀ ਪੁੱਛਿਆ ਇਹਨਾਂ ਨੇ, ਵੀਡੀਓ ਦੇ ਵਿੱਚ ਦੱਸਾਂਗਾ ਐਂਡ ਤੇ। ਤੇ ਬੋਰਡਿੰਗ ਕਾਰਡ ਸਾਨੂੰ ਮਿਲ ਗਿਆ ਵਾ ਇੱਥੋਂ ਅੰਮ੍ਰਿਤਸਰ ਤੋਂ ਬੰਬੇ ਦਾ ਤੇ ਬੰਬੇ ਤੋਂ ਦੁਬਈ ਦਾ, ਅਬੂ ਧਾਬੀ ਦਾ। ਤੇ ਹੁਣ ਚੱਲੇ ਆ ਜੀ, ਸਿਕਿਉਰਿਟੀ ਚੈਕਿੰਗ ਰਹਿ ਗਈ, ਉਹ ਕਰਾ ਕੇ ਤੇ ਫਿਰ ਤੁਹਾਨੂੰ ਦੱਸਦੇ ਆ ਵੀਡੀਓ ਦੇ ਵਿੱਚ ਕਿ ਸਾਡੇ ਕੋਲ ਕੀ ਕੀ ਸਵਾਲ ਜਵਾਬ ਇਹਨਾਂ ਨੇ ਕੀਤੇ ਆ ਤੇ ਕਿੰਨਾ ਕੈਸ਼ ਇਹਨਾਂ ਨੇ ਕਿਹਾ ਕੋਲ ਹੋਣਾ ਚਾਹੀਦਾ। ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਤੇ ਅਸੀਂ ਫਸਟ ਫਲੋਰ ਤੇ ਆ ਕੇ airport ਤੇ, ਤੇ ਗੇਟ ਨੰਬਰ ਸਾਡਾ ਹੈਗਾ ਵਾ 3, 3 ਤੇ ਆ ਕੇ ਬਹਿ ਗਏ ਆ। ਦੇਖੋ ਕਿੰਨੀਆਂ ਸੋਹਣੀਆਂ ਮਤਲਬ ਬਣੀਆਂ ਕੁਰਸੀਆਂ, ਬਹਿਣ ਲਈ ਕੁਰਸੀਆਂ ਬਹੁਤ ਸੋਹਣੀਆਂ। ਤੇ ਚਾਰਜਰ ਪੁਆਇੰਟ ਜਿਹੜਾ ਸਾਹਮਣੇ ਲੱਗਾ ਨਾ, ਘੱਟੋ ਘੱਟ 5 ਮਿੰਟ ਮੱਥਾ ਮਾਰਨ ਤੋਂ ਬਾਅਦ ਪਤਾ ਲੱਗਾ ਕਿ ਉਹ ਤੇ ਖਰਾਬ ਆ। ਤੇ ਫਿਰ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਆਪਣੀ MB ਅਜੇ ਹੈਗੀ ਆ, ਬੈਟਰੀ ਅਜੇ ਹੈਗੀ ਆ ਮੋਬਾਈਲ ਦੀ, ਕੋਈ ਗੱਲ ਨਹੀਂ। ਬਾਕੀ ਇੱਦਾਂ ਦਾ airport ਦੇ ਉੱਪਰ ਬਣਿਆ ਇਹਨਾਂ ਨੇ ਖਾਣ ਪੀਣ ਦਾ ਵੀ, ਬਾਰ ਬਣੀ ਆ, ਕੌਫੀ ਬਣਿਆ ਵਾ, ਸਭ ਕੁਛ ਬਣਿਆ ਵਾ। ਸਲੂਨ ਦੀ ਦੁਕਾਨ ਵੀ airport ਦੇ ਉੱਤੇ ਬਣੀ ਹੈ। ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਸਾਰਾ। ਫਲਾਈਟ ਦਾ ਸਾਡੀ ਦਾ ਟਾਈਮ ਹੈਗਾ ਵਾ 4:15 ਤੇ ਹੁਣ ਟਾਈਮ ਹੋ ਗਿਆ 3 ਵੱਜ ਗਏ ਨੇ। ਜਿੱਥੇ ਤੱਕ ਲੱਗਦਾ ਕਿ 4 ਤੇ ਫਲਾਈਟ ਦਾ ਟਾਈਮ ਹੈ ਤਾਂ 3:30 ਵਜੇ ਨਾਲ ਸ਼ਾਇਦ ਗੇਟ ਖੋਲ੍ਹਣਗੇ। ਲਓ ਜੀ, ਸਾਹਮਣੇ ਲੱਗਾ ਜਹਾਜ਼ ਆਪਣਾ ਏਅਰ ਇੰਡੀਆ ਵਾਲਿਆਂ ਦਾ ਤੇ ਇੱਕ ਲੱਗਾ ਇੱਧਰ, ਇਹ ਵਾਲਾ ਸਾਡਾ ਵਾ। ਤੇ ਇੱਕ ਉਹ ਲੱਗਾ ਏਅਰ ਇੰਡੀਆ ਦਾ। ਤੇ ਚੱਲੇ ਆ ਅਸੀਂ ਜਹਾਜ਼ ਦੇ ਅੰਦਰ ਹੋਣ ਲੱਗੇ ਐਂਟਰ। ਤੇ ਸਾਹਮਣੇ ਲੱਗੀ ਆ ਦੇਖੋ ਫਲਾਈਟ ਆਪਣੀ ਏਅਰ ਇੰਡੀਆ ਦੀ।
ਦੇਖੋ ਜੀ, ਅਸੀਂ ਫਲਾਈਟ ਦੇ ਵਿੱਚੋਂ ਵਿੰਡੋ ਸੀਟ ਸਾਨੂੰ ਮਿਲ ਗਈ ਆ ਤੇ ਸਾਹਮਣੇ ਵੀ ਏਅਰ ਇੰਡੀਆ ਦਾ ਲੱਗਾ ਵਾ। ਉਸ ਤੋਂ ਪਿਛਲੇ ਬੰਨੇ ਇੰਡੀਗੋ ਦੀ ਵੀ ਰੈਡੀ ਹੋਈ ਆ ਫਲਾਈਟ। ਤੇ ਉਧਰ ਦੇਖੋ ਸਾਡੇ ਪੰਜਾਬੀ ਭਰਾ ਟਰੈਕਟਰ ਕਿੱਦਾਂ ਚਲਾਉਣ ਡੇ airport ਦੇ ਉੱਪਰ। ਦੇਖੋ ਨਾਲ ਬਲੈਰੋ ਕਿੱਦਾਂ ਟਰੈਕਟਰ ਚੁੱਕਣ ਡਿਆ airport ਦੇ ਉੱਪਰ। ਇਹਨੂੰ ਹੁਣ ਲੈ ਜਾ ਕੱਦੂ ਕੱਦੂ ਕਰੋ ਝੋਨਾ ਝਾਨਾ ਲਾਉਣ ਵਾਸਤੇ। ਤੇ ਜਹਾਜ਼ ਜਿਹੜਾ ਪੂਰਾ ਹੀ ਖਾਲੀ ਆ, 52 ਜਾਣੇ ਸਿਰਫ, ਜਿੰਨੇ ਵੀ ਟਰੈਵਲ ਕਰਨ ਵਾਲੇ 52 ਜਾਣੇ ਆ, ਬਾਕੀ ਬਹੁਤ ਸੀਟਾਂ ਖਾਲੀ ਆ। ਆਹ ਦੇਖੋ, ਆਹ ਵੀ ਸੀਟ ਖਾਲੀ ਮਿਲੀ ਆ, ਉਹ ਵੀ ਸੀਟ, ਸਾਰੀਆਂ ਸੀਟਾਂ ਖਾਲੀ ਆ। ਮੈਂ ਲੰਮੇ ਪੈ ਕੇ ਜਾਵਾਂ, ਸਭ ਸੀਟਾਂ ਖਾਲੀ, ਬਹੁਤ ਜ਼ਿਆਦਾ ਜਹਾਜ਼ ਖਾਲੀ ਆ। ਆਰਾਮ ਸਕੂਨ ਨਾਲ ਜਾਵਾਂਗੇ, ਟਰੈਵਲ ਕਰਾਂਗੇ। ਤੇ ਇਮੀਗ੍ਰੇਸ਼ਨ ਦੇ ਵਿੱਚ ਜ਼ਿਆਦਾ ਸਵਾਲ ਨਹੀਂ ਪੁੱਛੇ।
ਹਾਂਜੀ।
ਪਹਿਲਾ ਨੰਬਰ ਤੇ ਉਹਨਾਂ ਨੇ ਹੋਟਲ ਬੁਕਿੰਗ ਚੈੱਕ ਕੀਤੀ ਆ। ਹੋਟਲ ਬੁਕਿੰਗ ਚੈੱਕ ਕਰਕੇ ਤੇ ਕਹਿੰਦੇ ਕੈਸ਼ ਕਿੰਨਾ ਕੋਲ ਆ?
ਹੈਗੇ ਨੇ ਮੁੰਡੇ ਵਿੱਚ ਬੈਠੇ ਹੋਏ ਨੇ, ਅਬੂ ਧਾਬੀ ਜਾਣ ਵਾਲੇ।
ਮੈਂ ਕਿਹਾ 50-60 ਹਜ਼ਾਰ ਹੈਗਾ ਵਾ। 50-60 ਹਜ਼ਾਰ ਰੁਪਇਆ ਕੈਸ਼ ਕਹਿੰਦੇ ਸ਼ੋਅ ਕਰਾਓ, ਸ਼ੋਅ ਕਰਾਇਆ ਵਾ।
ਹਾਂਜੀ ਹਾਂਜੀ, ਨਹੀਂ ਹੁਣ ਮੁੰਬਈ ਜਾਣਾ, ਮੁੰਬਈ ਤੋਂ ਫਿਰ ਅਬੂ ਧਾਬੀ।
ਤੇ ਬਾਅਦ 'ਚੋਂ ਕਹਿੰਦੇ ਆ ਕਿ ਰਿਟਰਨ ਟਿਕਟ, ਮੈਂ ਰਿਟਰਨ ਟਿਕਟ ਵੀ ਹੈਗੀ ਆ, ਰਿਟਰਨ ਟਿਕਟ ਦਿਖਾਈ ਉਹਨਾਂ ਨੂੰ ਤੇ ਉਹਨਾਂ ਨੇ ਉਸੇ ਵੇਲੇ ਸਟੈਂਪ ਲਾਤੀ ਹੈ।
ਹਾਂ, ਹੈਗੇ ਹੈਗੇ ਜੀ। ਹਾਂਜੀ, ਚਲੋ ਚੰਗਾ।
ਕੋਈ ਜ਼ਿਆਦਾ ਔਖਾ ਨਹੀਂ, ਕੋਈ ਕਿਸੇ ਨੂੰ ਡਿਪੋਰਟ ਨਹੀਂ ਕਰਦੇ।
ਹਾਂ, ਰਾਤ ਉੱਥੇ 12 ਕੁ ਵਜੇ ਪਹੁੰਚ, 11:30 ਪਹੁੰਚ ਜਾਣੇ।
ਇਹ ਸਭ ਗੱਲਾਂ ਵਾ। ਤੁਸੀਂ ਅਰਮਾਨ ਸਕੂਨ ਆਓ, ਬਸ ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈ ਉਹ ਜ਼ਰੂਰ ਪੂਰੀ ਕਰੋ।
ਫਿਰ ਉੱਥੇ ਗੱਡੀ ਉਹਨਾਂ ਦੀ ਕੰਪਨੀ ਜਾਏਗੀ।
ਹੋਟਲ ਬੁਕਿੰਗ ਕਰੋ, ਰਿਟਰਨ ਟਿਕਟ ਕਰੋ ਤੇ ਕੈਰੀ ਕੈਸ਼ ਰੱਖੋ।
ਤੇ ਬੰਬੇ ਤੋਂ ਫਿਰ ਨਿਕਲਦੇ ਆ, 2 ਘੰਟੇ ਦਾ ਉੱਥੋਂ stay ਆ ਤੇ 2 ਘੰਟੇ ਬਾਅਦ ਚੱਲਣੀ ਉੱਥੋਂ ਫਿਰ ਅਬੂ ਧਾਬੀ।
50-60 ਹਜ਼ਾਰ ਮੇਰੇ ਕੋਲ ਹੀ ਤੇ ਮੈਂ ਉਹ ਰੱਖਿਆ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਤੇ ਬਾਕੀ ਚੱਲੇ ਆ ਜੀ ਹੁਣ। ਇੱਥੋਂ ਮੇਰੀ ਫਲਾਈਟ ਹੈਗੀ ਆ ਬੰਬੇ।
ਹਾਂਜੀ, ਅੱਗੇ ਬੰਦਾ ਹੈਗਾ ਆਉਣ ਕੇ ਲੈਣ ਵਾਲਾ ਆਇਆ ਹੋਇਆ।
ਫਲਾਈਟ ਦੇ ਵਿੱਚ ਬੈਠ ਗਏ ਆ, ਫਲਾਈਟ ਪੂਰੀ ਖਾਲੀ, ਅੱਧੀ ਤੋਂ ਵੱਧ ਫਲਾਈਟ ਜਿਹੜੀ ਖਾਲੀ ਹੈ, ਤੁਹਾਨੂੰ ਦਿਖਾਉਂਦਾ।
ਚਲੋ ਓਕੇ।
ਅੱਧਿਓਂ ਜ਼ਿਆਦਾ ਫਲਾਈਟ ਖਾਲੀ ਹੈਗੀ ਆ। ਤੇ ਬੰਬੇ ਤੋਂ ਗਾਂਹ ਜਾਣਾ ਦੁਬਈ। ਵਲੌਗ ਪੂਰਾ ਵੇਖਿਓ, ਵੀਡੀਓ ਦੇ ਨਾਲ ਬਣੇ ਰਹੋ। ਇੱਕ ਤੁਹਾਨੂੰ ਮਜ਼ੇ ਵਾਲੀ ਚੀਜ਼ ਦਿਖਾਉਣਾ, ਦੇਖੋ ਕਿੱਡਾ ਤਗੜਾ ਜਹਾਜ਼ ਹੈ ਤੇ ਕਿੱਡੀ ਛੋਟੀ ਜਿਹੀ ਉਹ ਦੇਖੋ ਮਸ਼ੀਨ ਜਿਹੜੀ ਹੈ ਨਾ, ਉਹਨੇ ਉਹ ਸਿੱਧਾ ਉਹਦੇ ਨਾਲ ਪਾਇਆ, ਟਾਇਰਾਂ ਦੇ ਵਿੱਚ ਪਾਇਆ ਸਕੰਜਾ, ਉਹ ਦੇਖੋ ਤੇ ਖਿੱਚਣ ਡਈ ਉਹਨੂੰ। ਤੇ ਕਿੱਡੇ ਵੱਡੇ ਜਹਾਜ਼ ਨੂੰ ਇਹ ਛੋਟੀ ਜਿਹੀ ਮਸ਼ੀਨ ਹੀ ਦੇਖੋ ਹੈਂਡਲ ਕਰਕੇ ਉਹਨੂੰ ਪਿੱਛੇ ਕਰਨ ਡਈ ਹੈ। ਲਓ ਜੀ, ਹੁਣ ਲੱਗੇ ਹਾਂ ਅਸੀਂ ਟੇਕ ਆਫ ਕਰਨ ਰਨਵੇ ਤੇ। ਤੁਹਾਨੂੰ ਕ੍ਰਿਸ਼ ਦਿਖਾਉਂਦਾ ਵਾ। ਉਹ ਦੇਖੋ airport ਦੇ ਉੱਤੇ ਮੁੰਡਾ ਭੱਜਣ ਡਿਆ। ਇਹ ਵੀ ਕਿਸੇ ਕ੍ਰਿਸ਼ ਤੋਂ ਘੱਟ ਥੋੜ੍ਹਾ। ਮੈਂ ਵੀਡੀਓ ਵਿੱਚ ਕਰਕੇ ਤੁਹਾਨੂੰ ਦਿਖਾ, ਮੈਂ ਜ਼ੂਮ ਹੋਰ ਕਰਦਾ। ਆਹ ਦੇਖੋ ਕਿੱਥੇ ਚੜ੍ਹਿਆ ਮਾਮਾ airport ਤੇ ਸਭ ਤੋਂ ਵੱਡੀ ਚੀਜ਼ ਤੇ। ਮੈਂ ਕਿਹਾ ਸ਼ੂਟਿੰਗ ਹੋਣ ਡਈ, ਕ੍ਰਿਸ਼ ਆ ਗਿਆ ਇੱਥੇ। ਵੀ ਹੋ ਗਿਆ ਜੋ ਹਵਾ ਦੇ ਵਿੱਚ। ਉਹ ਦੇਖੋ ਛੋਟੇ ਛੋਟੇ ਘਰ ਦਿਖਣ ਡਿਆ ਵੀ ਕਿੰਨੇ ਕੁ ਹੋ ਗਈ ਹੈ। ਤਾਂ ਹੋਰ ਨੋਟ ਕਰਿਓ, ਜਦੋਂ ਦੇਖੋ ਜਹਾਜ਼ ਤਾਂਹ ਨੂੰ ਉੱਡਦਾ ਹੋਊਗਾ ਨਾ, ਤੇ ਹਮੇਸ਼ਾ ਫਰੰਟ ਵਾਲਾ ਜਿਹੜਾ ਪਾਸਾ ਦੇਖੋ ਤਾਂਹ ਨੂੰ, ਤੇ ਆਪਣਾ ਜਿਹੜੀ ਸੀਟ ਹੈ ਨਾ ਇਸ ਟਾਈਮ ਮੈਨੂੰ ਐਂ ਲੱਗਣ ਡਈ ਜਿੱਦਾਂ ਆਪਾਂ ਥੋੜ੍ਹੀ ਥੱਲੇ ਆ ਤੇ ਅਗਲਾ ਅਗਲੇ ਪਾਸਿਓਂ ਤਾਂਹ ਵਾ। ਦੇਖੋ ਫਲਾਈਟ ਦੇ ਵਿੱਚੋਂ ਅੰਮ੍ਰਿਤਸਰ, ਸਾਰਾ ਅੰਮ੍ਰਿਤਸਰ ਦਿਖਦਾ ਪਿਆ ਵਾ। ਛੋਟੇ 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 ਘਰ ਦਿਖਦੇ ਪਏ ਦੇਖੋ। ਹਜੇ ਅਸੀਂ ਟੇਕ ਆਫ ਕੀਤਾ ਹੀ airport ਤੋਂ ਤੇ ਹਜੇ ਅੰਮ੍ਰਿਤਸਰ ਲੰਘਦੇ ਪਏ ਆ। ਛੋਟੇ ਛੋਟੇ ਘਰ ਦੇਖਦੇ ਅੰਮ੍ਰਿਤਸਰ ਦੇ। ਲਓ ਜੀ, ਫੂਡ ਸਾਡਾ ਆ ਗਿਆ। ਫੂਡ ਸਾਨੂੰ ਦੇ ਦਿੱਤਾ air india ਵਾਲਿਆਂ ਨੇ। ਦੇਖਦੇ ਆ ਖੋਲ ਕੇ ਕੀ ਕੀ ਆ। ਇਹ ਤਾਂ ਇਹਨੂੰ ਖੋਲ ਲੈਂਦੇ ਆ ਕਿ ਇਹ ਤਾਂ ਉੱਤੇ ਡਿੱਗ ਗਈ। ਹਾਂਜੀ, ਲਓ ਜੀ, ਇਹਨੂੰ ਖੋਲਤਾ। ਹੁਣ ਦੇਖਦੇ ਕੀ ਨਾਲ ਪਾਣੀ ਆ। ਇਹ ਕੇਕ ਆ, ਇਹਦੇ ਅੰਦਰ ਕੀ ਹੈ ਇਹ ਦੇਖਦੇ ਆ। ਦੇਖੋ ਕੀ ਨਿਕਲਦੀ ਸ਼ੈ। ਵੈਸੇ ਤਾਂ ਮੈਂ ਘਰੋਂ ਵੀ ਲੈ ਕੇ ਆਇਆ ਵਾਂ, ਪਰ ਮੇਰੀ ਤੁਹਾਨੂੰ ਪਤਾ ਹੈਗੀ ਭਿੰਡੀਆਂ ਦੀ ਸਬਜ਼ੀ। ਆਹ ਚੀਜ਼ਾਂ ਦਿੱਤੀਆਂ ਇਹਨਾਂ ਦਹੀਂ ਦੇ ਨਾਲ ਸੇਵੀਆਂ ਜੀਆਂ। ਠੀਕ ਹੈ, ਗੁਜ਼ਾਰਾ ਕਰਨਾ ਹੀ ਪੈਣਾ ਹੁਣ। ਦੇਖਦੇ ਹਾਂ ਖਾ ਕੇ ਕਿੱਦਾਂ ਦਾ ਟੇਸਟ ਹੈ। ਠੀਕ ਆ, ਵਧੀਆ। ਆਹ ਦੇਖਦੇ ਖਾ ਕੇ ਦਹੀਂ ਆ ਕਿ ਕੀ ਆ। ਇਹ ਲੱਗਦਾ ਵਿੱਚ ਮੈਨੂੰ ਕੋਈ ਚਿਕਨ ਆ, ਪਤਾ ਨਹੀਂ ਕੀ ਆ। ਖਾਣੇ ਖਾਣ ਤੋਂ ਬਾਅਦ ਹੁਣ ਵਾਰੀ ਆ ਗਈ ਹੁਣ ਸਾਡੀ ਕੌਫੀ ਦੀ ਜਾਂ ਚਾਹ ਦੀ, ਜੋ ਵੀ ਅਸੀਂ ਪੀ ਸਕਦੇ ਆਪਣੀ ਮਰਜ਼ੀ ਆ। ਤੇ ਦੇਖੋ ਏਅਰ ਹੋਸਟਰ ਆਉਣ ਲੱਗੇ ਲਾਗੇ ਤੇ ਕਿੰਨੀ ਉਚਾਈ ਤੇ ਜਾਣ ਡਈ ਆ ਸਾਡੀ ਫਲਾਈਟ ਬੱਦਲਾਂ ਤੋਂ ਉੱਪਰ। ਤੇ ਨਾਲ ਚਾਹ ਪੀਵਾਂਗੇ ਤੇ ਕਿਆ ਨਜ਼ਾਰਾ ਹੋਏਗਾ, ਕਿਆ ਬਾਤ ਆ। ਤੇ ਕਮੈਂਟ ਕਰਕੇ ਦੱਸਿਓ ਕਿ ਕਿੰਨੇ ਕਿੰਨੇ ਇੱਦਾਂ ਹਵਾਈ ਜਹਾਜ਼ ਦੇ ਵਿੱਚ ਉੱਡਦੇ ਆ, 35,000 ਫੁੱਟ ਉੱਪਰ ਉੱਡਦਿਆਂ 500 ਦੀ ਸਪੀਡ ਦੇ ਵਿੱਚ ਚਾਹ ਦਾ ਨਜ਼ਾਰਾ ਲਿਆ ਹੋਵੇ ਜਾਂ ਕੌਫੀ ਦਾ ਨਜ਼ਾਰਾ ਲਿਆ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆ ਗਏ ਨੇ, ਪੀਂਦੇ ਆ ਕੌਫੀ, ਤੁਹਾਨੂੰ ਕਰਦੇ ਆ ਬਾਅਦ ਦੇ ਵਿੱਚ ਫਿਰ ਵੀਡੀਓ ਹੋਰ ਬਣਾਉਂਦੇ ਆ। ਮੈਡਮ ਗੁੱਸੇ ਨਾ ਹੋਏ ਕਿ ਮੈਨੂੰ ਕਿ ਵਿੱਚ ਲੈਣ ਡਿਆ, ਨਾਲੇ ਮੈਂ ਤੁਹਾਨੂੰ ਚਾਹ ਪਾਣੀ ਦੇਣ ਡਈ ਆ। ਸਾਨੂੰ ਪੁੱਛਦੀ ਸੀ, ਕਹਿੰਦੀ ਚਾਹ ਪੀਣੀ ਕਿ ਕੌਫੀ? ਮੈਂ ਕਿਹਾ ਚਾਹ ਤੇ ਘਰ ਰੋਜ਼ ਪੀਦੀ ਤਿੰਨ ਤਿੰਨ ਚਾਰ ਚਾਰ ਟਾਈਮ, ਤੇ ਅਸੀਂ ਮੰਗਾ ਲਈ ਹੁਣ ਕੌਫੀ। ਤੇ ਵੇਖੋ ਇਹਦੇ ਵਿੱਚ ਦੁੱਧ ਆਇਆ ਜੋ ਅਮੁੱਲ ਵਾਲਿਆਂ ਦਾ, ਤੇ ਦੁੱਧ ਅਸੀਂ ਲਿਆ ਪਾ ਤੇ ਕਰਦੇ ਹਾਂ ਹੁਣ ਥੋੜ੍ਹਾ ਜਿਹਾ ਮਿਕਸ ਇਹਨੂੰ। ਉਹ ਤੇਰੀ ਭੈਣ ਨੂੰ, ਇਹ ਤੇ ਡੁੱਲ ਚ ਲੱਗੀ। ਲਓ ਜੀ, ਦੁੱਧ ਸਾਡਾ ਹੋ ਗਿਆ ਜੀ ਹੁਣ ਮਿਕਸ। ਤੇ ਇਹ ਆ ਖੰਡ, ਸ਼ੂਗਰ। ਆ ਵੀ ਸ਼ੂਗਰ ਦੀਆਂ ਦੋ ਦੇ ਦਿੱਤੀਆਂ ਵਾ, ਪਰ ਪਾਉਣੀ ਮੈਂ ਇੱਕ ਵੀ ਨਹੀਂ ਆ ਕਿਉਂਕਿ ਮੈਂ ਸ਼ੂਗਰ ਬਹੁਤ ਘੱਟ ਖਾਂਦਾ। ਠੀਕ ਹੈ, ਦੱਸਦਾ ਤੁਹਾਨੂੰ ਇਹਦਾ ਟੇਸਟ ਕਿੱਦਾਂ ਦਾ ਵਾ, ਕਿਉਂਕਿ ਮਿੱਠਾ ਤੇ ਬਿਲਕੁਲ ਵੀ ਹੈ ਨਹੀਂ ਆ।
ਬਹੁਤ ਵਧੀਆ ਟੇਸਟ ਹੈ ਚਾਹ ਦਾ, ਵਧੀਆ ਕੌਫੀ। ਇਦਾਂ ਪੀਣ ਦਾ ਮਜ਼ਾ ਆਉਂਦਾ ਕੌਫੀ ਦਾ, 35,000 ਦੇ ਫੁੱਟ ਦੇ ਉੱਤੇ ਚੜ੍ਹ ਕੇ ਜਹਾਜ਼ ਬੱਦਲਾਂ ਦੇ ਵਿੱਚ। ਗੁੱਡ ਆ ਕੰਮ, ਗੁੱਡ ਆ ਜੀ। Goraya vlogger ਤੁਹਾਡਾ ਇਸ ਟਾਈਮ ਬੱਦਲਾਂ ਤੋਂ ਉੱਪਰ ਜਾ ਰਿਹਾ। ਉਹ ਦੇਖੋ ਬੱਦਲ ਥੱਲੇ ਆ, ਆ ਦੇਖੋ ਥੱਲੇ ਬੱਦਲ ਆ ਤੇ ਉੱਪਰ ਤੁਹਾਡਾ Goraya vlogger ਜਾ ਰਿਹਾ। ਇਹ ਵੀਡੀਓ ਸਿਰਫ ਮੈਂ ਆਪਣੇ ਸਬਸਕ੍ਰਾਈਬਰਾਂ ਵਾਸਤੇ ਬਣਾਉਣ ਡਿਆ ਵਾਂ ਕਿ ਮੇਰੇ ਸਬਸਕ੍ਰਾਈਬਰ ਵੀ ਦੇਖਣ ਤੇ ਇੰਜੋਏ ਕਰਨ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਭਰਾ ਅੱਜ ਜਾ ਰਿਹਾ ਹੈ ਅੰਮ੍ਰਿਤਸਰ ਤੋਂ ਬੰਬੇ, ਬੰਬੇ ਟੂ ਦੁਬਈ। ਤੇ ਫਲਾਈਟ ਹੈਗੀ ਪੂਰੀ ਖਾਲੀ, ਅੱਧਿਓਂ ਵੱਧ, ਤੇ ਯਾਰ ਹੋਣਾਂ ਲੈ ਲਿਆ ਫਾਇਦਾ ਤੇ ਅਸੀਂ ਪੈ ਗਏ ਲੰਮੇ। ਦੇਖੋ ਖੁੱਲੇ ਡੁੱਲੇ ਹੋ ਗਏ। ਤੇ ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਜਹਾਜ਼ ਦੇ ਵਿੱਚ ਬਾਥਰੂਮ ਕਿੱਦਾਂ ਦਾ ਹੁੰਦਾ ਵਾ। ਤੇ ਵੈਸੇ ਮੈਨੂੰ ਬਾਥਰੂਮ ਆਇਆ ਤੇ ਨਹੀਂ, ਮੈਂ ਸਪੈਸ਼ਲ ਵੀਡੀਓ ਕਰਕੇ ਚੱਲਿਆ ਕਿ ਵੀਡੀਓ ਵਿੱਚ ਦਿਖਾਵਾਂ ਬਾਥਰੂਮ ਕਿੱਦਾਂ ਦਾ ਹੁੰਦਾ ਫਲਾਈਟ ਦਾ। ਤੇ ਆਜੋ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣਾ। ਉਹ ਜੀ ਹੁਣ ਅਸੀਂ ਆ ਗਏ ਆ ਜਹਾਜ਼ ਦੇ ਬਾਥਰੂਮ 'ਚ ਤੇ ਮੈਂ ਤੁਹਾਡਾ ਆਪਣਾ Goraya vlogger ਤੁਹਾਡੇ ਲਈ ਵੀਡੀਓ ਬਣਾਵਾਂਗਾ, ਇੱਥੇ ਬਣਾਉਂਦੇ ਰਵਾਂਗੇ। ਤੇ ਆਓ ਜੀ, ਤੁਹਾਨੂੰ ਦਿਖਾਉਂਦੇ ਆ ਜਹਾਜ਼ ਦੇ ਕੀ ਕੀ ਬਾਥਰੂਮ ਦੇ ਵਿੱਚ ਆ। ਇਹ ਹੈਗੀ ਆ ਟੂਟੀ ਲੱਗੀ ਆ, ਆਹ ਸ਼ੈਂਪੂ ਆ, ਆਪਣਾ ਸਾਬਣ ਆ, ਜੋ ਵੀ ਆ ਏਅਰ ਇੰਡੀਆ ਵਾਲਿਆਂ ਦਾ। ਮਤਲਬ ਬਾਥਰੂਮ ਕਰਕੇ ਇਹਦੇ ਨਾਲ ਹੱਥ ਤੁਸੀਂ ਵਾਸ਼ ਕਰ ਸਕਦੇ ਹੋ। ਇਦਾਂ ਦਾ ਟਾਇਲਟ ਹੁੰਦਾ ਵਾ ਫਲਾਈਟ ਦੇ ਵਿੱਚ। ਤੇ ਇਹ ਬੱਚਿਆਂ ਵਾਸਤੇ ਇੱਥੋਂ ਖੋਲੀਦਾ ਜਦੋਂ ਬੱਚੇ ਬੇਬੀ ਵਾਸਤੇ ਆ, ਉਹਨਾਂ ਵਾਸਤੇ ਆ, ਬੱਚਿਆਂ ਵਾਸਤੇ। ਤੇ ਨਾਲ ਹੀ ਆ ਨੈਪਕਿਨ ਦਿੱਤੇ ਇਹਨਾਂ ਨੇ, ਆਹ ਦੇਖੋ ਇੱਧਰ ਵੀ ਇਸ ਤਰ੍ਹਾਂ ਵੀ, ਤੇ ਨਾਲ ਲਾਈਟ ਲੱਗੀ ਹੁੰਦੀ ਆ। ਇਹ ਹਵਾ ਵਾਸਤੇ ਆ ਸ਼ਾਇਦ ਕੁਝ। ਤੇ ਠੀਕ ਹੈ ਜੀ। ਤੇ ਬਾਥਰੂਮ ਕਰਕੇ ਇਹਨੂੰ ਪ੍ਰੈਸ ਕਰਨਾ, ਇੱਥੋਂ ਦੱਬਣਾ ਇਹਨੂੰ, ਤੇ ਫਿਰ ਜਿਹੜਾ ਕਿ ਪਾਣੀ ਜਿਹੜਾ ਫਿਰ ਆਉਣਾ ਵਾ। ਠੀਕ ਹੈ ਜੀ। ਤੇ ਤੁਸੀਂ ਦੱਸਿਓ ਕਿੰਨੇ ਕਿੰਨੇ ਫਲਾਈਟ ਦੇ ਵਿੱਚ ਬਾਥਰੂਮ ਕੀਤਾ ਵਾ, ਕਮੈਂਟ ਵਿੱਚ ਜ਼ਰੂਰ ਲਿਖਿਓ। ਠੀਕ। ਤੇ ਟਿਸ਼ੂ ਪੇਪਰ ਜਿਹੜਾ ਤੁਸੀਂ ਇੱਥੇ ਰੱਖਣੇ ਆ, ਆਹ ਦੇਖੋ ਇੱਥੇ ਰੱਖਣੇ ਟਿਸ਼ੂ ਪੇਪਰ। ਇਹ ਬਾਕਸ ਟਿਸ਼ੂ ਪੇਪਰ ਵਾਸਤੇ ਆ। ਤੇ ਸਪੈਸ਼ਲ ਲਿਖਿਆ ਕਿ ਸਿਗਰਟ ਇੱਥੇ ਨਹੀਂ ਫੇਕਣੀ। ਜੀ ਅਸੀਂ ਬੈਠ ਗਏ ਹੁਣ ਬੱਸ ਦੇ ਵਿੱਚ, ਚੱਲਦੇ ਹਾਂ airport ਦੇ ਅੰਦਰ। ਤੇ ਅਗਲਾ ਵਲੌਗ ਤੁਸੀਂ ਜ਼ਰੂਰ ਦੇਖਿਓ। ਆਹ ਵਲੌਗ ਤਾਂ ਮੈਂ ਇੱਥੇ ਕਰਦਾ ਐਂਡ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਚੁੱਕੀ ਆ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ।